ਇਹ ਭਗਵੰਤ ਮਾਨ ਦਾ ਏਰੀਆ ਦੇਖੋ, ਕਿੱਡੇ ਕਿੱਡੇ ਟੋਏ ਪਏ ਪਏ ਨੇ। ਆਹ ਸਾਰੀਆਂ ਬਾਜ਼ਾਰ 'ਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਇਹ ਨਗਰ ਕੌਂਸਲ ਧੂਰੀ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ ਜੀ। ਬਹੁਤ ਨੁਕਸਾਨ ਹੁੰਦਾ ਸਾਡਾ ਜੀ। ਇਹ ਬਹੁਤ ਵੱਡਾ ਟੋਆ ਸੀ ਇੱਥੇ ਜੀ।
ਬਾਪੂ ਜੀ, ਅੱਜ ਤੁਸੀਂ ਕਿਸ ਵਾਸਤੇ ਮਿੱਟੀ ਜੀ ਪਾ ਰਹੇ ਹੋ, ਕੀ ਕਾਰਨ ਹੈ?
ਇਹ ਮਿੱਟੀ ਪਾ ਰਹੇ ਜੀ, ਸਾਡੇ ਜਿਹੜੇ ਆਟੋ ਨੇ ਜੀ, ਮੋਟਰਸਾਈਕਲ ਨੇ, ਇਹ ਬਹੁਤ ਟੁੱਟ ਜਾਂਦੇ ਨੇ ਜੀ, ਬਹੁਤ ਨੁਕਸਾਨ ਹੁੰਦਾ ਸਾਡਾ ਜੀ। ਇਹ ਬਹੁਤ ਵੱਡਾ ਟੋਆ ਸੀ ਇੱਥੇ ਜੀ। ਇਹ ਨਗਰ ਕੌਂਸਲ ਧੂਰੀ ਦਾ ਬਹੁਤ ਬੁਰਾ ਹਾਲ ਹੈ ਜੀ ਇੱਥੇ ਜੀ। ਇਹ ਭਗਵੰਤ ਮਾਨ ਦਾ ਏਰੀਆ ਦੇਖੋ, ਕਿੱਡੇ ਕਿੱਡੇ ਟੋਏ ਪਏ ਪਏ ਨੇ। ਆਹ ਸਾਰੀਆਂ ਬਾਜ਼ਾਰ 'ਚ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ। ਇਸ ਕਰਕੇ ਮੈਂ ਆਹ ਸਾਰੇ ਪੱਥਰ ਪੁੱਥਰ ਵੀ ਆਟੋ 'ਚ ਲੱਦ ਕੇ ਜੀ ਇੱਥੇ ਭਰੇ ਨੇ ਜੀ, ਆਹ ਟੋਆ ਭਰਿਆ।
ਹੋਰ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੇ ਸ਼ਹਿਰ ਦੇ ਧੂਰੀ ਦੇ ਜੀ ਸਾਰੇ ਸੜਕਾਂ ਟੁੱਟੇ ਹੋਏ ਨੇ, ਉਹ ਟੋਟੇ ਦਾ ਪੂਰੇ ਭਰ ਦੇਣ ਜੀ।